ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਕੱਦੂ ਦੀ ਸਬਜ਼ੀ ਬਣਾਵਾਂਗੇ। ਇੱਥੇ ਮੈਂ ਅੱਧਾ ਕਿੱਲੋ ਕੱਦੂ ਲਿਆ ਹੈ। ਕੱਦੂ ਨੂੰ ਆਪਾਂ ਛਿੱਲਾਂਗੇ ਨਹੀਂ, ਇਸੇ ਤਰੀਕੇ ਨਾਲ ਹੀ ਬਣਾਵਾਂਗੇ। ਕੱਦੂ ਦੇ ਇਸ ਹਿੱਸੇ ਨੂੰ ਕੱਢ ਲਵਾਂਗੇ। ਹਰੇ ਕੱਦੂ ਦਾ ਛਿਲਕਾ ਜ਼ਿਆਦਾ ਸਖਤ ਨਹੀਂ ਹੁੰਦਾ, ਦੂਸਰੇ ਕੱਦੂ ਦਾ ਛਿਲਕਾ ਜ਼ਿਆਦਾ ਸਖਤ ਹੁੰਦਾ ਹੈ। ਕੱਦੂ ਦਾ ਛਿਲਕਾ ਜ਼ਿਆਦਾ ਸਖਤ ਨਹੀਂ ਹੁੰਦਾ, ਇਸ ਦੇ ਲਈ ਆਪਾਂ ਛਿਲਕੇ ਦੇ ਨਾਲ ਹੀ ਬਣਾਵਾਂਗੇ ਕੱਦੂ ਨੂੰ। ਜੇਕਰ ਆਪਾਂ ਨੂੰ ਲੱਗੇ ਕਿ ਕੱਦੂ ਛਿਲਕੇ ਸਮੇਤ ਨਹੀਂ ਪੱਕ ਰਿਹਾ ਹੈ ਤਾਂ ਆਪਾਂ ਅੱਧੇ ਕੱਦੂ ਦਾ ਛਿਲਕਾ ਉਤਾਰ ਦੇਵਾਂਗੇ ਕੱਟਣ ਸਮੇਂ ਤੇ ਅੱਧੇ ਕੱਦੂ ਨੂੰ ਛਿਲਕੇ ਸਮੇਤ ਹੀ ਕੱਟ ਲਵਾਂਗੇ। ਇਹ ਕੱਦੂ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ। ਹੁਣ ਮੈਂ ਕੱਦੂ ਨੂੰ ਸਾਫ਼ ਕਰ ਲਿਆ ਹੈ, ਇਸ ਤਰੀਕੇ ਨਾਲ ਕੱਟ ਲਵਾਂਗੇ। ਕੱਦੂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ ਲੰਬੀਆਂ ਲੰਬੀਆਂ ਫਾੜੀਆਂ ਦੇ ਵਿੱਚ। ਅੱਜ ਆਪਾਂ ਕੱਦੂ ਦੀ ਸਬਜ਼ੀ ਨੂੰ ਬਹੁਤ ਟੇਸਟੀ ਤੇ ਚਟਪਟਾ ਜਿਹਾ ਬਣਾਵਾਂਗੇ। ਜਿਸ ਨੂੰ ਕੱਦੂ ਦੀ ਸਬਜ਼ੀ ਨਹੀਂ ਪਸੰਦ, ਉਸ ਨੂੰ ਵੀ ਇਹ ਕੱਦੂ ਦੀ ਸਬਜ਼ੀ ਬਹੁਤ ਪਸੰਦ ਆਏਗੀ। ਜੇਕਰ ਆਪਾਂ ਕੱਦੂ ਦੀ ਸਬਜ਼ੀ ਨੂੰ ਇਸ ਤਰੀਕੇ ਨਾਲ ਬਣਾਵਾਂਗੇ ਤੇ ਇਹ ਸਬਜ਼ੀ ਸਭ ਨੂੰ ਬਹੁਤ ਪਸੰਦ ਆਏਗੀ। ਕੱਦੂ ਨੂੰ ਰਫਲੀ ਕੱਟ ਲਵਾਂਗੇ। ਕੱਦੂ ਨੂੰ ਜ਼ਿਆਦਾ ਪਤਲਾ ਕੱਟਾਂਗੇ ਤੇ ਘੁਲ ਜਾਏਗਾ, ਇਸ ਦੇ ਲਈ ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ। ਮੈਂ ਕੱਦੂ ਨੂੰ ਪਹਿਲਾਂ ਤੋਂ ਹੀ ਧੋ ਕੇ ਰੱਖ ਲਿਆ ਸੀ। ਫਿਰ ਕੱਦੂ ਨੂੰ ਸੁਕਾ ਕੇ ਇਸ ਦੇ ਬੀਜ ਕੱਢ ਲਏ ਤੇ ਹੁਣ ਆਪਾਂ ਇਸ ਨੂੰ ਕੱਟ ਲਵਾਂਗੇ। ਅੱਜ ਆਪਾਂ ਕੱਦੂ ਦੀ ਸਬਜ਼ੀ ਨੂੰ ਬਹੁਤ ਹੀ ਚਟਪਟਾ ਖੱਟਾ ਮਿੱਠਾ ਬਣਾਵਾਂਗੇ। ਹੁਣ ਮੈਂ ਕੱਦੂ ਨੂੰ ਕੱਟ ਲਿਆ ਹੈ ਇਸ ਤਰੀਕੇ ਨਾਲ। ਹੁਣ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ। ਹੁਣ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਇੱਥੇ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਲਿਆ ਹੈ। ਆਪਾਂ ਨੂੰ ਇਹ ਸਬਜ਼ੀ ਬਣਾਉਣ ਦੇ ਲਈ ਸਰ੍ਹੋਂ ਦਾ ਤੇਲ ਜ਼ਿਆਦਾ ਚਾਹੀਦਾ ਹੈ। ਹੁਣ ਆਪਾਂ ਸਬਜ਼ੀ ਲਈ ਕੁਝ ਮਸਾਲੇ ਤਿਆਰ ਕਰਾਂਗੇ। ਉਸ ਦੇ ਲਈ ਥੋੜ੍ਹੀ ਜਿਹੀ ਹਿੰਗ ਪਾਵਾਂਗੇ ਬਾਉਲ ਦੇ ਵਿੱਚ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ। ਅੱਜ ਆਪਾਂ ਇਸ ਸਬਜ਼ੀ ਨੂੰ ਬਹੁਤ ਹੀ ਟੇਸਟੀ ਬਣਾਵਾਂਗੇ। ਥੋੜ੍ਹੀ ਜਿਹੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਕਿਉਂਕਿ ਆਪਾਂ ਸਬਜ਼ੀ ਦੇ ਵਿੱਚ ਹਰੀ ਮਿਰਚ ਵੀ ਪਾਵਾਂਗੇ। ਹੁਣ ਪਾਣੀ ਪਾ ਕੇ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਮੈਂ ਇੱਥੇ ਹਲਦੀ ਪਾਊਡਰ 1 ਚਮਚ ਪਾਇਆ ਹੈ। ਹਲਦੀ ਪਾਊਡਰ ਘੱਟ ਲੱਗੇ ਤਾਂ ਆਪਾਂ ਹਲਦੀ ਪਾਊਡਰ ਥੋੜ੍ਹਾ ਜਿਹਾ ਹੋਰ ਪਾਵਾਂਗੇ। ਇੱਥੇ ਮੈਂ 1 ਚਮਚ ਹੋਰ ਹਲਦੀ ਪਾਊਡਰ ਪਾਇਆ ਹੈ। ਹਲਦੀ ਪਾਊਡਰ ਨੂੰ ਮਿਕਸ ਕਰ ਲਵਾਂਗੇ। ਹੁਣ ਸਾਰੇ ਮਸਾਲੇ ਇਸ ਤਰੀਕੇ ਨਾਲ ਮਿਕਸ ਹੋ ਚੁੱਕੇ ਨੇ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਸਰ੍ਹੋਂ ਦਾ ਤੇਲ ਗਰਮ ਹੋ ਚੁੱਕਿਆ ਹੈ। ਹੁਣ ਇਸ ਦੇ ਵਿੱਚ ਪੰਜ ਫੋਰਨ ਪਾਵਾਂਗੇ। ਤੇਲ ਨੂੰ ਮੈਂ ਗਰਮ ਕਰਕੇ ਠੰਡਾ ਕਰ ਲਿਆ ਸੀ ਤਾਂ ਕਿ ਇਹ ਸੁੱਕੇ ਮਸਾਲੇ ਜਲਣ ਨਾ। ਇੱਕ ਤੇਜ ਪੱਤਾ ਪਾਵਾਂਗੇ। ਹੁਣ ਇਸ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਇੱਕ ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਨੂੰ ਮਿਕਸ ਕਰਕੇ ਥੋੜ੍ਹਾ ਪਕਾ ਲਵਾਂਗੇ। ਕੱਦੂ ਦੀ ਸਬਜ਼ੀ ਸਭ ਨੂੰ ਪਸੰਦ ਨਹੀਂ ਆਉਂਦੀ ਜੀ, ਪਰ ਅੱਜ ਆਪਾਂ ਜਿਸ ਤਰੀਕੇ ਨਾਲ ਇਹ ਸਬਜ਼ੀ ਬਣਾਵਾਂਗੇ, ਇਹ ਸਬਜ਼ੀ ਸਭ ਨੂੰ ਬਹੁਤ ਪਸੰਦ ਆਏਗੀ। 1 ਚਮਚਾ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦਾ ਪੇਸਟ ਪਾਉਣ ਦੇ ਨਾਲ ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ। ਇਸ ਦੇ ਲਈ ਆਪਾਂ ਅਦਰਕ ਲਸਣ ਦਾ ਪੇਸਟ ਵੀ ਪਾਵਾਂਗੇ ਸਬਜ਼ੀ ਦੇ ਵਿੱਚ। ਹੁਣ ਕੱਦੂ ਨੂੰ ਥੋੜ੍ਹਾ ਫਰਾਈ ਕਰ ਲਵਾਂਗੇ ਤੇਲ ਦੇ ਵਿੱਚ। ਕੱਦੂ ਨੂੰ ਤੇਲ ਦੇ ਵਿੱਚ ਫਰਾਈ ਕਰਨ ਦੇ ਨਾਲ ਕੱਦੂ ਦੀ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਤੇਲ ਦੇ ਵਿੱਚ ਮਿਕਸ ਕਰ ਲਵਾਂਗੇ ਕੱਦੂ ਨੂੰ ਤੇ ਫਰਾਈ ਕਰ ਲਵਾਂਗੇ। ਇਹ ਕੱਦੂ ਦੀ ਸਬਜ਼ੀ ਨੂੰ ਆਪਾਂ ਬਿਨਾਂ ਪਿਆਜ਼ ਟਮਾਟਰ ਤੋਂ ਬਣਾਵਾਂਗੇ, ਫਿਰ ਵੀ ਇਹ ਸਬਜ਼ੀ ਬਹੁਤ ਟੇਸਟੀ ਬਣੇਗੀ ਤੇ ਚਟਪਟੀ ਬਣੇਗੀ। ਕੱਦੂ ਨੂੰ ਹਿਲਾ ਹਿਲਾ ਕੇ ਫਰਾਈ ਕਰ ਲਵਾਂਗੇ। ਕੱਦੂ ਨੂੰ ਇਸ ਤਰੀਕੇ ਨਾਲ ਫਰਾਈ ਕਰਨ ਦੇ ਨਾਲ ਕੱਦੂ ਕੱਚਾ ਵੀ ਨਹੀਂ ਰਹੇਗਾ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਹੈ।
ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਘੀਆ ਕੱਦੂ ਦੀ ਸਬਜ਼ੀ, ਕਈ ਹੋਰ ਤਰ੍ਹਾਂ ਦੇ ਸੈਂਡਵਿਚ, ਕਈ ਹੋਰ ਤਰ੍ਹਾਂ ਦੇ ਪਰੌਂਠੇ ਵੀ ਬਣਾਏ ਨੇ। ਹੁਣ ਜੋ ਆਪਾਂ ਇਹ ਮਸਾਲੇ ਮਿਕਸ ਕਰਕੇ ਰੱਖੇ ਸੀ, ਇਹ ਮਸਾਲੇ ਪਾਵਾਂਗੇ। ਕੱਦੂ ਨੂੰ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਵਿੱਚ। ਮਸਾਲਿਆਂ ਨੂੰ ਪਾਣੀ ਦੇ ਵਿੱਚ ਘੋਲ ਕੇ ਪਾਉਣ ਦੇ ਨਾਲ ਕੱਦੂ ਉੱਪਰ ਮਸਾਲਿਆਂ ਦੀ ਵਧੀਆ ਕੋਟਿੰਗ ਹੋ ਜਾਂਦੀ ਹੈ, ਕਿਉਂਕਿ ਮਸਾਲੇ ਗਾੜ੍ਹੇ ਹੋ ਜਾਂਦੇ ਨੇ। ਮੈਂ ਹਿੰਗ ਨੂੰ ਇਸ ਤਰੀਕੇ ਦੇ ਨਾਲ ਮਸਾਲਿਆਂ ਦੇ ਵਿੱਚ ਹੀ ਪਾਇਆ ਹੈ। ਜੇ ਆਪਾਂ ਨੂੰ ਹਿੰਗ ਨੂੰ ਇਸ ਤਰੀਕੇ ਨਾਲ ਪਾਉਣਾ ਨਾ ਪਸੰਦ ਹੋਵੇ, ਪਾਣੀ ਦੇ ਵਿੱਚ ਸਾਰੇ ਮਸਾਲਿਆਂ ਨੂੰ ਘੋਲ ਕੇ, ਤਾਂ ਆਪਾਂ ਹਿੰਗ ਨੂੰ ਪੰਚ ਪੂਰਨ ਦੇ ਨਾਲ ਵੀ ਪਾ ਸਕਦੇ ਹਾਂ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਸਬਜ਼ੀ ਨੂੰ ਹਿਲਾ ਲਵਾਂਗੇ। ਹੁਣ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾ ਕੇ ਸਬਜ਼ੀ ਨੂੰ ਹਿਲਾ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਦੁਬਾਰਾ ਤੋਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਬਜ਼ੀ ਕੱਚੀ ਨਾ ਰਹੇ। ਜੇਕਰ ਤੁਸੀਂ ਮੇਰੇ ਤਰੀਕੇ ਨਾਲ ਇਹ ਸਬਜ਼ੀ ਬਣਾਓਗੇ ਤਾਂ ਸਬਜ਼ੀ ਬਹੁਤ ਟੇਸਟੀ ਬਣੇਗੀ ਤੇ ਬਹੁਤ ਘੱਟ ਸਮਾਨ ਦੇ ਨਾਲ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਏਗੀ। ਸਬਜ਼ੀ ਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਤੇ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਸਬਜ਼ੀ ਜਲੇ ਨਾ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ। ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਕੱਦੂ ਦੇ ਵਿੱਚ। ਸਬਜ਼ੀ ਨੂੰ ਹੁਣ ਢੱਕ ਕੇ ਪਕਾ ਲਵਾਂਗੇ। ਆਪਾਂ ਸਬਜ਼ੀ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਵਾਂਗੇ ਤਾਂ ਕਿ ਸਬਜ਼ੀ ਜਲੇ ਨਾ।
ਹੁਣ ਥੋੜ੍ਹਾ ਜਿਹਾ ਗੁੜ ਪਾਵਾਂਗੇ। ਇਸ ਦੇ ਨਾਲ ਆਪਣੀ ਸਬਜ਼ੀ ਬਹੁਤ ਹੀ ਖੱਟੀ ਮਿੱਠੀ ਤੇ ਚਟਪਟੀ ਬਣੇਗੀ। ਜੇਕਰ ਤੁਸੀਂ ਬਿਨਾਂ ਗੁੜ ਤੋਂ ਸਬਜ਼ੀ ਬਣਾਉਂਦੇ ਹੋ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਸਬਜ਼ੀ ਟਰਾਈ ਕਰਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ ਤੇ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਜੇਕਰ ਆਪਾਂ ਇਸ ਸਬਜ਼ੀ ਨੂੰ ਰੋਟੀ, ਪੂੜੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ।
ਅਸੀਂ ਆਪਣੇ ਚੈਨਲ 'ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਸਬਜ਼ੀ ਨੂੰ ਹੋਰ ਟੇਸਟੀ ਬਣਾਉਣ ਦੇ ਲਈ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ Methi ਪਾਵਾਂਗੇ। ਇਸ ਦੇ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਏਗਾ। ਕਸੂਰੀ Methi ਨੂੰ ਹੱਥਾਂ ਨਾਲ ਮਸਲ ਕੇ ਪਾਵਾਂਗੇ। ਕਸੂਰੀ Methi ਨੂੰ ਕੱਦੂ ਦੇ ਵਿੱਚ ਮਿਕਸ ਕਰ ਲਵਾਂਗੇ। ਤੁਸੀਂ ਇੱਕ ਵਾਰ ਸਬਜ਼ੀ ਨੂੰ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਤੇ ਸਬਜ਼ੀ ਬਹੁਤ ਜਲਦੀ ਵੀ ਬਣਦੀ ਹੈ। ਸਬਜ਼ੀ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਹੁਣ ਸਬਜ਼ੀ ਨੂੰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ ਥੋੜ੍ਹੀ ਦੇਰ ਹੋਰ। ਇਹ ਚਟਪਟੀ ਜਿਹੀ ਸਬਜ਼ੀ ਸਭ ਨੂੰ ਬਹੁਤ ਪਸੰਦ ਆਏਗੀ। ਹੁਣ ਆਪਾਂ ਸਬਜ਼ੀ ਨੂੰ ਵੇਖ ਲਵਾਂਗੇ ਕਿ ਸਬਜ਼ੀ ਪੱਕ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਆਪਾਂ ਚਮਚ ਨਾਲ ਦੁਬਾਰਾ ਚੈੱਕ ਕਰ ਲਵਾਂਗੇ। ਹੁਣ ਕੱਦੂ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਸਬਜ਼ੀ ਦੇ ਵਿੱਚ 1 ਚਮਚ ਅਮਚੂਰ ਪਾਊਡਰ ਪਾਵਾਂਗੇ। ਅਮਚੂਰ ਪਾਊਡਰ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਹੁਣ ਆਪਣੀ ਟੇਸਟੀ ਤੇ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਸਬਜ਼ੀ ਨੂੰ ਇੱਕ ਵਾਰ ਹਿਲਾ ਲਵਾਂਗੇ ਤੇ ਗਰਮ-ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਇਸ ਗਰਮ-ਗਰਮ ਸਬਜ਼ੀ ਦੇ ਨਾਲ ਰੋਟੀ, ਪਰੌਂਠਾ ਜਾਂ ਪੂਰੀ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ, ਜੋ ਕਿ ਖੱਟੀ ਮਿੱਠੀ ਤੇ ਬਹੁਤ ਟੇਸਟੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।